ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਤਾਂ ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਬਾਈਬਲ ਦੇ ਅਨੁਸਾਰ ਇੰਡੀਆ ਦਾ ਨਾਮ ਤੇ ਕਿਹੜਾ ਪਹਿਲਾ ਪਰਿਵਾਰ ਸੀ ਜਿਹੜਾ ਬਾਈਬਲ ਦੇ ਅਨੁਸਾਰ ਇੰਡੀਆ ਦੇ ਵਿੱਚ ਆਇਆ। ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੁਰਾਣੇ ਸਮੇਂ ਦੀ ਦੁਨੀਆ ਨੂੰ ਖੁਦਾ ਨੇ ਪਾਣੀ ਦੇ ਨਾਲ ਮਾਰਤਾ ਸੀ ਤੇ ਪ੍ਰਭੂ ਨੇ ਆਪਣੇ ਇੱਕ ਧਰਮੀ ਬੰਦੇ ਨੂਹ ਨੂੰ, ਉਹਦੇ ਤਿੰਨ ਪੁੱਤਰਾਂ ਨੂੰ, ਤਿੰਨਾਂ ਨੂੰਹਾਂ ਨੂੰ ਤੇ ਉਹਦੀ ਘਰਵਾਲੀ ਨੂੰ ਬਚਾ ਲਿਆ। ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਨਾਂ ਜਦੋਂ ਪਾਣੀ ਨਾਲ ਮਾਰਿਆ ਤੇ ਖੁਦਾ ਨੇ ਜਿਹੜੀ ਕਿਸ਼ਤੀ ਵਿੱਚ ਉਹਨੂੰ ਬਿਠਾਇਆ ਸੀ ਤੇ ਜਦੋਂ ਨਿਕਲੇ ਤੇ ਖੁਦਾ ਨੇ ਉਹਨਾਂ ਨੂੰ ਮੁੜ ਕੇ ਕਿਹਾ ਸੀ, ਫਲੋ ਤੇ ਵਧੋ ਤੇ ਧਰਤੀ ਨੂੰ ਕੀ ਕਰ ਦਿਓ? ਭਰ ਦਿਓ। ਵੇਖੋ, ਪ੍ਰਭੂ ਦਾ ਦਾਸ ਨੂਹ ਤੇ ਉਹਦੇ ਤਿੰਨ ਪੁੱਤਰ ਸੀ। ਵੇਖੋ, ਉਹਦੇ ਤਿੰਨਾਂ ਪੁੱਤਰਾਂ ਦੇ ਨਾਂ ਕੀ ਸੀ? ਸ਼ੇਮ, ਹਾਮ ਤੇ ਜਾਫਤ। ਇਹਨਾਂ ਤੋਂ ਹੀ ਅੱਗੇ ਪੀੜ੍ਹੀਆਂ ਵਧੀਆਂ, ਇਹਨਾਂ ਤੋਂ ਹੀ ਅੱਗੇ ਮੁੜ ਕੇ ਅੰਸ਼ ਵਧਦੀ ਗਈ। ਵਚਨ ਦੇ ਵਿੱਚ ਲਿਖਿਆ, ਵੇਖੋ, ਉਹਦੇ ਵਿੱਚੋਂ ਸ਼ੇਮ ਪ੍ਰਭੂ ਦਾ, ਨੂਹ ਦਾ ਜਿਹੜਾ ਵੱਡਾ ਮੁੰਡਾ ਸੀ, ਉਹਦੇ ਤੋਂ ਅੱਗੇ ਪੀੜ੍ਹੀ ਕਿਹੜੀ ਪੈਦਾ ਹੋਈ? ਸ਼ੇਮ ਤੋਂ ਪੀੜ੍ਹੀ ਪੈਦਾ ਹੋਈ ਅਰਪਖਸ਼ਦ, ਉਹਦਾ ਮੁੰਡਾ ਹੋਇਆ। ਅਰਪਖਸ਼ਦ ਤੋਂ ਫਿਰ ਮੁੜ ਕੇ ਉਹਦਾ ਮੁੰਡਾ ਕਿਹੜਾ ਪੈਦਾ ਹੋਇਆ? ਸਲਾ। ਸਲਾ ਤੋਂ ਫਿਰ ਮੁੜ ਕੇ ਉਹਦਾ ਮੁੰਡਾ ਕਿਹੜਾ ਪੈਦਾ ਹੋਇਆ? ਏਬਰ। ਏਬਰ ਤੋਂ ਫਿਰ ਉਹਦਾ ਮੁੰਡਾ ਕਿਹੜਾ ਪੈਦਾ ਹੋਇਆ? ਯਾਕਤਾਨ। ਹਾਲੇਲੂਇਆ। ਇਹ ਵੇਖੋ ਸ਼ੇਮ ਦੀ ਵੰਸਾਵਲੀ ਆ। ਵੇਖੋ, ਅਸੀਂ ਦੂਰ ਦੀ ਨਹੀਂ ਪੜ੍ਹਨੀ, ਅਸੀਂ ਵੇਖਣਾ ਹੈ ਕਿ ਕਿਹੜਾ ਭਾਰਤ ਦੇ ਵਿੱਚ ਉਸ ਸਮੇਂ ਆਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਮੁੜ ਕੇ ਫਿਰ ਜਾਕਤਾਨ ਦੇ ਪੁੱਤਰ ਹੋਏ। ਹਾਲੇਲੂਇਆ। ਜਾਕਤਾਨ ਦੇ ਕਿਹੜੇ ਪੁੱਤਰ ਹੋਏ, ਆਪਾਂ ਪੜ੍ਹ ਸਕਦੇ ਹਾਂ ਉਤਪਤੀ ਦੀ ਕਿਤਾਬ, ਉਹਦਾ 10 ਬਾਬ, ਉਹਦੀ 29 ਆਇਤ ਵਿੱਚ ਲਿਖਿਆ ਕਿ ਜਾਕਤਾਨ ਤੋਂ ਜਿਹੜੇ ਪੁੱਤਰ ਜੰਮੇ, ਓਫੀਰ, ਹਵੀਲਾ, ਜੋਥਾਮ, ਯੋਆਬ ਜੰਮੇ। ਇਹ ਸਾਰੇ ਜਾਕਤਾਨ ਦੇ ਕੀ ਸੀ? ਪੁੱਤਰ ਸੀ। ਹਾਲੇਲੂਇਆ। ਕਿਹੜਾ ਕਿਹੜਾ? ਓਫੀਰ, ਹਵੀਲਾ, ਯੋਆਬ, ਇਹ ਸਾਰੇ ਜਾਕਤਾਨ ਦੇ ਕੀ ਸੀ? ਪੁੱਤਰ ਸੀ। ਹਾਲੇਲੂਇਆ। ਅੱਗੇ ਵੇਖੋ, ਅਸੀਂ ਓਫੀਰ ਦੇ ਨਾਂ ਨੂੰ ਕੀ ਕਰਨਾ ਹੈ? ਚੇਤੇ ਰੱਖਣਾ ਹੈ। ਹਾਲੇਲੂਇਆ। ਕਿਉਂਕਿ ਜਾਕਤਾਨ ਦੇ ਪੁੱਤਰ ਕਿੰਨੇ ਸੀ? ਤਿੰਨ। ਤੇ ਉਹਦੇ ਵਿੱਚੋਂ ਇੱਕ ਪੁੱਤਰ ਸੀ ਜਿਹਦਾ ਨਾਂ ਕੀ ਸੀ? ਓਫੀਰ। ਹਾਲੇਲੂਇਆ। ਇਸ ਨਾਂ ਨੂੰ ਕੀ ਕਰਨਾ ਹੈ? ਚੇਤੇ ਰੱਖਣਾ ਹੈ। ਵੇਖੋ, ਹੁਣ ਆਪਾਂ ਜਦੋਂ ਅਸੀਂ ਉਤਪਤੀ ਦੀ ਕਿਤਾਬ ਉਹਦਾ 11 ਬਾਬ ਉਹਦੀ 1 ਤੋਂ 9 ਤੱਕ ਪੜ੍ਹਦੇ ਹਾਂ ਤੇ ਵਚਨ ਦੇ ਵਿੱਚ ਲਿਖਿਆ ਕਿ ਮਨੁੱਖ ਦੀ ਭਾਸ਼ਾ ਦੀ ਕੀ ਗੜਬੜੀ, ਕਿ ਕਿੱਦਾਂ ਦੁਨੀਆ ਦੇ ਵਿੱਚ ਪਹਿਲਾਂ ਭਾਸ਼ਾ ਦੀ ਗੜਬੜੀ ਹੋਈ। ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਉਤਪਤੀ ਦੀ ਕਿਤਾਬ ਉਹਦੀ 11 ਦੀ 1 ਆਇਤ ਪੜ੍ਹਦੇ ਹਾਂ, ਅਬ ਮੈਂ ਪੜ੍ਹ ਕੇ ਤੁਹਾਨੂੰ ਦੱਸਦਾ, ਸਾਰੀ ਧਰਤੀ ਉੱਤੇ ਇੱਕੋ ਹੀ ਬੋਲੀ ਬੋਲੀ ਜਾਂਦੀ ਸੀ, ਇੱਕੋ ਭਾਸ਼ਾ ਸੀ। ਉਸ ਵੇਲੇ ਲੋਕਾਂ ਨੂੰ ਪੂਰਬ ਵੱਲ ਜਾਂਦੇ ਹੋਏ ਇੱਕ ਮੈਦਾਨ ਸਨਾਰ ਦੇਸ਼ ਵਿੱਚ ਲੱਭਿਆ ਤੇ ਉੱਥੇ ਉਹ ਵਸ ਗਏ। ਤਦ ਉਹਨਾਂ ਨੇ ਇੱਕ ਦੂਜੇ ਨੂੰ ਆਖਿਆ, ਆਓ ਅਸੀਂ ਇੱਟਾਂ ਬਣਾਈਏ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਪਕਾਈਏ। ਉਹਨਾਂ ਕੋਲ ਪੱਥਰਾਂ ਦੀ ਥਾਂ ਇੱਟਾਂ ਅਤੇ ਚੂਨੇ ਦੇ ਥਾਂ ਗਾਰਾ ਸੀ। ਫਿਰ ਉਹਨਾਂ ਨੇ ਆਖਿਆ, ਆਓ ਅਸੀਂ ਆਪਣੇ ਲਈ ਇੱਕ ਸ਼ਹਿਰ ਬਣਾਈਏ, ਇੱਕ ਬੁਰਜ ਬਣਾਈਏ, ਜਿਹਦੀ ਚੋਟੀ ਆਕਾਸ਼ ਤੱਕ ਹੋਵੇ, ਜਿਹਾ ਨਾ ਹੋਵੇ ਜਿਹਾ ਕਰਕੇ ਅਸੀਂ ਨਾਮ ਕਮਾਈਏ, ਜਿਹਾ ਨਾ ਹੋਵੇ ਜੋ ਸਾਰੀ ਧਰਤੀ ਉੱਤੇ ਖਿੰਡ ਜਾਈਏ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹ ਜਦੋਂ ਉਹ ਜਗ੍ਹਾ ਤੋਂ ਜਦੋਂ ਵਧੇ ਫੁੱਲੇ, ਅੱਗੇ ਉਹਨਾਂ ਦੀਆਂ ਵੰਸਾਂ ਬਣੀਆਂ, ਤੇ ਵਚਨ ਦੇ ਵਿੱਚ ਲਿਖਿਆ, ਜਾਂਦੇ ਜਾਂਦੇ ਮੈਦਾਨ ਦੇ ਪੂਰਬ ਵੱਲ ਜਾਂਦੇ ਜਾਂਦੇ ਉਹਨਾਂ ਨੂੰ ਇੱਕ ਖੁੱਲ੍ਹਾ ਮੈਦਾਨ ਲੱਭਿਆ। ਉਹਨਾਂ ਨੇ ਸੋਚਿਆ ਕਿ ਅਸੀਂ ਇਸ ਮੈਦਾਨ ਦੇ ਵਿੱਚ ਇੱਕ ਵੱਡਾ ਬੁਰਜ ਬਣਾਉਂਦੇ ਆਂ, ਇੱਕ ਵੱਡਾ ਬਿਲਡਿੰਗ ਬਣਾਉਂਦੇ ਆਂ ਤੇ ਉਹਦੇ ਉੱਤੇ ਅਸੀਂ ਸਾਰੇ ਜਣੇ ਵਸ ਜਾਵਾਂਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਹਿਲਾਂ ਖੁਦਾ ਨੇ ਪਾਣੀ ਨਾਲ ਮਾਰਿਆ ਤੇ ਜੇ ਹੁਣ ਪਾਣੀ ਆਊਗਾ ਤੇ ਅਸੀਂ ਉੱਚਾ ਹੀ ਬਣਾ ਦਾਂਗੇ, ਜਿਹੜਾ ਤਾਂਹ ਚੜ੍ਹ ਕੇ ਤੇ ਬਚ ਜਾਈਏ। ਤੇ ਵਚਨ ਦੇ ਵਿੱਚ ਲਿਖਿਆ, ਜਦੋਂ ਉਹ ਬਣਾ ਰਹੇ ਸੀ ਤੇ ਅੱਗੇ ਜਦੋਂ ਅਸੀਂ ਵਚਨ ਪੜ੍ਹਦੇ, 11 ਦੀ 6 ਵਿੱਚ ਲਿਖਿਆ, ਯਹੋਵਾ ਨੇ ਆਖਿਆ ਕਿ ਵੇਖੋ, ਇਹ ਲੋਕ ਇੱਕ ਨੇ, ਇਹਨਾਂ ਸਾਰਿਆਂ ਦੀ ਬੋਲੀ ਵੀ ਇੱਕ ਹੈ, ਇਹਨਾਂ ਨੇ ਇਸ ਕੰਮ ਨੂੰ ਆਰੰਭ ਕੀਤਾ, ਜੋ ਕੁਝ ਵੀ ਇਹ ਕਰਨ ਦਾ ਯਤਨ ਕਰਨਗੇ, ਉਹਨਾਂ ਲਈ ਕੋਈ ਵੀ ਰੁਕਾਵਟ ਨਹੀਂ ਹੋਵੇਗੀ। ਪ੍ਰਭੂ ਨੇ ਕਿਹਾ, ਇਸ ਲਈ ਆਓ ਅਸੀਂ ਉਤਰੀਏ, ਉਹਨਾਂ ਦੀ ਭਾਸ਼ਾ ਨੂੰ ਉਲਟ-ਪੁਲਟ ਕਰ ਦਈਏ, ਤਾਂ ਜੋ ਇੱਕ ਦੂਜੇ ਦੀ ਭਾਸ਼ਾ ਨਾ ਸਮਝ ਸਕਣ। ਆਓ ਅਸੀਂ ਉਤਰੀਏ। ਹਾਲੇਲੂਇਆ। ਆਓ ਦਾ ਮਤਲਬ ਕਿ ਪਿਤਾ, ਪੁੱਤਰ, ਪਵਿੱਤਰ ਆਤਮਾ। ਤਦ ਇਸ ਤਰ੍ਹਾਂ ਯਹੋਵਾ ਨੇ ਉਹਨਾਂ ਨੂੰ ਸਾਰੀ ਧਰਤੀ ਦੇ ਉੱਤੇ ਖਿੰਡਾ ਦਿੱਤਾ। ਇਸ ਲਈ ਉਹਨਾਂ ਨੇ ਉਸ ਸ਼ਹਿਰ ਦਾ ਨਿਰਮਾਣ ਕਰਨਾ ਬੰਦ ਕਰ ਦਿੱਤਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਦੋਂ ਇਹ ਗੁੰਮਟ ਬਣਾ ਰਹੇ, ਇਹ ਬਿਲਡਿੰਗ ਬਣਾ ਰਹੇ, ਤੇ ਖੁਦਾ ਨੇ ਵੇਖਿਆ ਕਿ ਇਹਨਾਂ ਦੀ ਬੋਲੀ ਵੀ ਇੱਕ ਆ, ਇਹਨਾਂ ਦੀ ਭਾਸ਼ਾ ਵੀ ਇੱਕ ਆ, ਤੇ ਹੁਣ ਜੋ ਕੁਝ ਵੀ ਇਹ ਕਰਨਗੇ ਤੇ ਉਹਦੇ ਵਿੱਚ ਇਹ ਸਫਲ ਹੋ ਜਾਣਗੇ। ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਜਦੋਂ ਥੱਲੇ ਉਤਰੇ ਤੇ ਪ੍ਰਭੂ ਨੇ ਉਹਨਾਂ ਦੀ ਬੋਲੀ ਉਲਟ-ਪੁਲਟ ਕਰ ਦਿੱਤੀ। ਜਿੰਨਾ ਵੀ ਉਹ ਕੰਮ ਕਰਨ ਦੇ ਸੀ, ਵੇਖੋ, ਜਿਹੜਾ ਵੀ ਉਹ ਕੰਮ ਕਰਦੇ, ਫਿਰ ਇੱਕ ਦੂਜੇ ਨੂੰ ਉਹਨਾਂ ਦੀ ਭਾਸ਼ਾ ਸਮਝ ਨਹੀਂ ਆਉਂਦੀ। ਤੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਖਿਲਾਰ ਦਿੱਤਾ। ਪੂਰੀ ਦੁਨੀਆ ਦੇ ਵਿੱਚ, ਪੂਰੀ ਧਰਤੀ ਦੇ ਉੱਤੇ, ਭਾਵ ਕਿ ਜਿੰਨੀ ਧਰਤੀ ਖੁਦਾ ਨੇ ਬਣਾਈ, ਸਾਰੀ ਧਰਤੀ ਦੇ ਉੱਤੇ ਖਿਲਾਰ ਦਿੱਤਾ, ਜਿਸ ਤਰ੍ਹਾਂ ਅੱਜ ਸਾਰੀ ਧਰਤੀ ਦੇ ਉੱਤੇ ਦੁਨੀਆ ਵਸੀ ਹੈ। ਕਿਉਂਕਿ ਪ੍ਰਭੂ ਨੇ ਜਦੋਂ ਆਦਮ ਤੇ ਹੱਵਾ ਨੂੰ ਬਣਾਇਆ ਤੇ ਉਹਨਾਂ ਨੂੰ ਕਿਹਾ ਹੈ ਕਿ ਵਧੋ ਫੁੱਲੋ ਤੇ ਧਰਤੀ ਨੂੰ ਭਰ ਦਿਓ ਤੇ ਅੱਗੇ ਆਪਣੀ ਅੰਸ਼ ਪੈਦਾ ਕਰੋ ਤੇ ਇਹਨੂੰ ਚੰਗੀ ਤਰ੍ਹਾਂ ਭਰ ਦਿਓ। ਵੇਖੋ, ਪਰ ਉਹ ਲੋਕ ਖਿੱਲਰਨਾ ਨਹੀਂ ਚਾਹੁੰਦੇ। ਉਹ ਇੱਕ ਗੁੰਮਟ ਬਣਾ ਰਹੇ ਸੀ ਆਪਣੀ ਬੁੱਧ ਦੇ ਨਾਲ, ਪਰ ਪ੍ਰਭੂ ਉਹਨਾਂ ਨੂੰ ਧਰਤੀ ਉੱਤੇ ਖਿਲਾਰਨਾ ਚਾਹੁੰਦਾ ਹੈ, ਕਿਉਂਕਿ ਪ੍ਰਭੂ ਨੇ ਧਰਤੀ ਨੂੰ, ਮਨੁੱਖ ਨੂੰ ਵਸਾਉਣ ਦੇ ਲਈ ਇਹ ਧਰਤੀ ਦਿੱਤੀ। ਅੱਗੇ ਵਚਨ ਦੇ ਵਿੱਚ ਲਿਖਿਆ, ਇਸ ਕਾਰਨ ਉਹਨਾਂ ਨੇ ਉਸ ਨਗਰ ਦਾ ਨਾਮ ਬਾਬਲ ਰੱਖਿਆ, ਕਿਉਂਕਿ ਉੱਥੇ ਯਹੋਵਾ ਨੇ ਸਾਰੀ ਧਰਤੀ ਦੀ ਭਾਸ਼ਾ ਉਲਟ-ਪੁਲਟ ਕਰ ਦਿੱਤੀ। ਉੱਥੇ ਯਹੋਵਾ ਨੇ ਉਹਨਾਂ ਨੂੰ ਸਾਰੀ ਧਰਤੀ ਦੇ ਉੱਤੇ ਖਿੰਡਾ ਦਿੱਤਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਨਾਂ ਨੂੰ ਪੂਰੀ ਧਰਤੀ ਦੇ ਉੱਤੇ ਕੀ ਕੀਤਾ? ਖਿਲਾਰ ਦਿੱਤਾ। ਤੇ ਉਸ ਨਗਰ ਦਾ ਕੀ ਨਾਂ ਰੱਖਿਆ ਸੀ ਉਹਨਾਂ ਨੇ? ਬਾਬਲ।
ਵੇਖੋ, ਅੱਜ ਵੀ ਤੁਸੀਂ ਇਸ ਚੀਜ਼ ਨੂੰ ਸਰਚ ਕਰ ਸਕਦੇ ਜੇ net, the Tower of Babel, ਇਹ ਤੁਹਾਨੂੰ ਉਹ ਜਗ੍ਹਾ ਨੈਟ ਦੇ ਉੱਤੇ ਮਿਲ ਜਾਊਗੀ। ਵੇਖੋ, ਇਹ ਜਗ੍ਹਾ ਕਿੱਥੇ ਸੀ? ਇਰਾਕ ਦੇ ਵਿੱਚ। ਵੇਖ ਲਓ, ਸਭ ਤੋਂ ਪਹਿਲਾਂ ਦੁਨੀਆ ਕਿੱਧਰੋਂ ਸ਼ੁਰੂ ਹੋਈ? ਉਧਰੋਂ ਹੀ ਸ਼ੁਰੂ ਹੋਈ, ਕਿਉਂਕਿ ਉਹਨਾਂ ਨੂੰ ਜਾਂਦਿਆਂ ਹੋਇਆਂ ਇਰਾਕ ਦੇ ਵਿੱਚ, ਭਾਵ ਕਿ ਪੂਰਬ ਦੇ ਵੱਲ ਜਾਂਦਿਆਂ ਇਰਾਕ ਦੇ ਵਿੱਚ ਇੱਕ ਖੁੱਲ੍ਹੀ ਮੈਦਾਨ ਮਿਲਿਆ ਤੇ ਉਹਨਾਂ ਨੇ ਉੱਥੇ ਉਸ ਜਗ੍ਹਾ ਤੇ ਟਾਵਰ ਬਣਾਉਣ ਦੀ, ਇੱਕ ਬਿਲਡਿੰਗ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਖੁਦਾ ਨੇ ਉਹਨਾਂ ਦੀ ਬੋਲੀ ਨੂੰ ਉਲਟ-ਪੁਲਟ ਕਰ ਦਿੱਤਾ ਕਿ ਇਹ ਲੋਕਾਂ ਨੂੰ ਮੈਂ ਖਿਲਾਰਨ ਦੇ ਲਈ, ਧਰਤੀ ਉੱਤੇ ਖਿਲਾਰਨ ਦੇ ਲਈ ਇਹਨਾਂ ਨੂੰ ਪੈਦਾ ਕੀਤਾ ਤੇ ਇਹ ਲੋਕ ਤੇ ਇੱਕੋ ਥਾਂ ਇਕੱਠੇ ਹੋਏ ਆ। ਤੇ ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਉਹਨਾਂ ਨੂੰ ਧਰਤੀ ਦੇ ਉੱਤੇ ਖਿਲਾਰ ਦਿੱਤਾ। ਵੇਖੋ, ਜਦੋਂ ਖੁਦਾ ਨੇ ਉਹਨਾਂ ਨੂੰ ਧਰਤੀ ਦੇ ਉੱਤੇ ਖਿਲਾਰ ਦਿੱਤਾ ਤੇ ਹੁਣ ਆਪਾਂ ਵੇਖਣਾ ਹੈ ਕਿ ਜਦੋਂ ਉਹਨਾਂ ਨੇ ਖਿਲਾਰਿਆ ਤੇ ਧਰਤੀ ਦੇ ਚਾਰੇ ਪਾਸੇ ਦੇ ਉੱਤੇ ਜਦੋਂ ਖਿਲਰੇ ਤੇ ਕਿਹੜਾ ਪਰਿਵਾਰ ਉਹ ਜਗ੍ਹਾ ਤੇ ਭਾਰਤ ਦੇ ਵਿੱਚ ਆਇਆ? ਓਫੀਰ। ਵੇਖੋ, ਆਪਾਂ ਪੜ੍ਹਿਆ ਨਾ, ਜਾਕਤਾਨ ਦੇ ਪੁੱਤਰ ਸੀ, ਉਹਨਾਂ ਵਿੱਚੋਂ ਓਫੀਰ, ਉਹਦਾ ਪਰਿਵਾਰ, ਉਹਦੇ ਜਿੰਨੇ ਅੱਗੇ ਬੱਚੇ ਸੀ, ਉਹ ਭਾਰਤ ਦੇ ਵਿੱਚ ਆਏ। ਹਾਲੇਲੂਇਆ। ਵੇਖੋ, ਸਾਨੂੰ ਕਿੱਦਾਂ ਪਤਾ ਲੱਗਦਾ? ਸਾਨੂੰ ਪਵਿੱਤਰ ਵਚਨ ਦੇ ਵਿੱਚੋਂ ਇਹ ਸਬੂਤ ਮਿਲਦਾ ਹੈ ਕਿ ਓਫੀਰ ਜਿਹੜਾ ਜਾਕਤਾਨ ਦਾ ਪੁੱਤਰ ਸੀ, ਸ਼ੇਮ ਦੇ ਵੰਸ਼ ਦੇ ਵਿੱਚੋਂ ਸੀ, ਉਹੋ ਹੀ ਉਹ ਜਾਕਤਾਨ ਦਾ ਪੁੱਤਰ ਓਫੀਰ ਆਪਣੇ ਪਰਿਵਾਰ ਨੂੰ ਭਾਰਤ ਦੇ ਵਿੱਚ ਲੈ ਕੇ ਆਇਆ। ਵੇਖੋ, 17 ਵਾਰ ਭਾਰਤ ਦਾ ਨਾਂ ਇਹਨਾਂ ਵਚਨਾਂ ਦੇ ਵਿੱਚ ਆਉਂਦਾ ਹੈ। ਸੋ ਵੇਖੋ, ਇਹ ਜਿਹੜਾ ਓਫੀਰ ਨਾਮ ਆ, ਇਹ ਕਦੋਂ ਦਿੱਤਾ ਗਿਆ ਭਾਰਤ ਨੂੰ? ਵੇਖੋ, ਉਦੋਂ ਦਿੱਤਾ ਗਿਆ ਕਮ ਸੇ ਕਮ ਯਿਸੂ ਮਸੀਹ ਤੋਂ, ਪ੍ਰਭੂ ਯਿਸੂ ਮਸੀਹ ਦੇ ਜਨਮ ਤੋਂ ਪਹਿਲਾਂ 537 ਸਾਲ ਤੋਂ ਲੈ ਕੇ 2448 ਤੱਕ। ਇਹ ਪਹਿਲਾਂ ਇਹ ਨਾਂ ਭਾਰਤ ਦੇ ਵਿੱਚ ਦਿੱਤਾ ਗਿਆ। ਆਪਾਂ ਭਾਰਤ ਨੂੰ ਨਾਂ ਦਿੱਤਾ ਗਿਆ ਓਫੀਰ ਨਾਂ। ਆਪਾਂ ਪੜ੍ਹਾਂਗੇ ਵਚਨ ਦੇ ਵਿੱਚੋਂ। ਵੇਖੋ, ਆਪਾਂ ਉਹਦੇ ਲਈ, ਇਹਨੂੰ ਸਾਬਤ ਕਰਨ ਲਈ ਆਪਾਂ ਵਚਨ ਨੂੰ ਪੜ੍ਹਾਂਗੇ ਕਿ ਵਾਕਿਆ ਹੀ ਇਹ ਨਾਂ ਦਿੱਤਾ ਹੈ। ਵੇਖੋ, ਵਚਨ ਪੜ੍ਹਾਂਗੇ ਅਸੀਂ ਪਹਿਲਾ ਰਾਜਾ 9 ਦੀ 28। ਓਫੀਰ ਦੇ ਵਿੱਚ ਆਏ, ਉੱਥੇ 14,000 ਕਿਲੋ ਸੋਨਾ ਲੈ ਕੇ ਸੁਲੇਮਾਨ ਦੇ ਪਾਤਸ਼ਾਹ ਦੇ ਕੋਲੋਂ ਗਏ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਸੁਲੇਮਾਨ ਰਾਜਾ ਨੇ ਕੁਝ ਆਪਣੇ ਬੰਦੇ ਭੇਜੇ ਤੇ ਉਹ ਓਫੀਰ ਦੇ ਵਿੱਚ ਆਏ ਤੇ ਉੱਥੋਂ 14,000 ਕਿਲੋ ਸੋਨਾ ਲੈ ਕੇ ਸੁਲੇਮਾਨ ਪਾਤਸ਼ਾਹ ਦੇ ਕੋਲੋਂ ਆਏ। ਤੇ ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਸਾਡਾ ਜਿਹੜਾ ਭਾਰਤ ਦੇਸ਼ ਸੀ, ਉਹ ਸੋਨੇ ਦੀ ਕੀ ਸੀ? ਚਿੜੀਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਨੂੰ ਪਹਿਲਾਂ ਕੀ ਕਹਿੰਦੇ ਹੁੰਦੇ ਸੀ? ਸੋਨੇ ਦੀ ਚਿੜੀਆ। ਹਾਲੇਲੂਇਆ। ਤੋ ਜੋ ਸੋਨੇ ਦੀ ਚਿੜੀਆ ਸੀ ਪਹਿਲਾਂ, ਇਹ ਜਿਹੜਾ ਸਾਡਾ ਭਾਰਤ ਦੇਸ਼ ਸੀ, ਇੱਥੇ ਬਹੁਤ ਸਾਰਾ ਸੋਨਾ ਹੈਗਾ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਚਲੋ ਜਦੋਂ ਵੰਡ ਹੋਈ ਤੇ ਅੰਗਰੇਜ਼ ਲੁੱਟ ਕੇ ਲੈ ਗਏ। ਹਾਲੇਲੂਇਆ। ਪਹਿਲਾਂ ਭਾਰਤ ਨੂੰ ਸੋਨੇ ਦੀ ਚਿੜੀਆ ਕਹਿੰਦੇ ਤੇ ਵਚਨ ਦੇ ਵਿੱਚ ਲਿਖਿਆ ਕਿ ਓਫੀਰ ਦੇ ਵਿੱਚੋਂ 17,000 ਕਿਲੋ ਸੋਨਾ ਸੁਲੇਮਾਨ ਪਾਤਸ਼ਾਹ ਦੇ ਕੋਲੋਂ ਲੈ ਕੇ ਆਏ। ਸੁਲੇਮਾਨ ਰਾਜਾ ਨੂੰ ਕਿਹਾ ਸੀ ਕਿ ਇਹ ਜਿਹੜਾ ਤੂੰ ਕੀ ਕਰ, ਹੈਕਲ ਨੂੰ ਬਣਾ। ਤੇ ਜਦੋਂ ਹੈਕਲ ਬਣਾ ਰਿਹਾ ਸੀ ਤੇ ਸੋਨਾ ਕਿੱਥੋਂ ਜਾਂਦਾ ਸੀ? ਓਫੀਰ ਦੇ ਵਿੱਚੋਂ, ਭਾਵ ਕਿ ਇੱਥੇ ਭਾਰਤ ਦੇ ਵਿੱਚੋਂ। ਹਾਲੇਲੂਇਆ। ਵੇਖੋ, ਇਹ ਓਫੀਰ ਦਾ ਨਾਂ ਬੜੀ ਵਾਰੀ ਬਾਈਬਲ ਦੇ ਵਿੱਚ ਆਉਂਦਾ, ਉਹਦੇ ਲਈ ਮੈਂ ਤੁਹਾਨੂੰ ਆਇਤਾਂ ਦੱਸਾਂਗਾ। ਵੇਖੋ, ਪਹਿਲਾ ਰਾਜਾ ਜਦੋਂ 10 ਦੀ 11 ਆਇਤ ਵਿੱਚ ਪੜ੍ਹਦੇ, ਉਹਦੇ ਵਿੱਚ ਲਿਖਿਆ, ਹੀਰਾਮ ਦਾ ਬੇੜਾ ਵੀ ਜਿਹੜਾ ਓਫੀਰ ਤੋਂ ਸੋਨਾ ਲਿਆਉਂਦਾ ਸੀ, ਉਹ ਵੀ ਓਫੀਰ ਤੋਂ ਚੰਦਨ ਦੀ ਢੇਰ ਸਾਰੀ ਲੱਕੜੀ ਤੇ ਬਹੁਮੁੱਲੇ ਪੱਥਰ ਲਿਆਇਆ। ਵਚਨ ਦੇ ਵਿੱਚ ਲਿਖਿਆ, ਹੀਰਾਮ ਦਾ ਬੇੜਾ, ਹਾਲੇਲੂਇਆ, ਜਿਹੜਾ ਓਫੀਰ ਤੋਂ, ਓਫੀਰ ਮਤਲਬ ਕਿ ਉਹ ਸ਼ੇਮ ਦਾ ਵੰਸ਼ ਦੇ ਵਿੱਚੋਂ ਜਿਹੜਾ ਜਾਕਤਾਨ ਦਾ ਪੁੱਤਰ ਸੀ ਓਫੀਰ, ਇੱਥੇ ਆਪਣਾ ਪਰਿਵਾਰ ਲੈ ਕੇ ਆਇਆ ਹੈ ਤੇ ਉਹਨੇ ਆਪਣੇ ਨਾਂ ਦੇ ਉੱਤੇ ਇਹ ਜਗ੍ਹਾ ਦਾ ਨਾਂ ਰੱਖ ਦਿੱਤਾ ਹੈ। ਕਿਉਂਕਿ ਅੱਜ ਵੀ ਵੇਖੋ, ਕਈ ਲੋਕ ਉਹ ਜਗ੍ਹਾ ਦਾ ਨਾਂ ਰੱਖ ਦਿੰਦੇ ਆ, ਕਿਉਂਕਿ ਓਫੀਰ ਤੇ ਉਹਦਾ ਪੂਰਾ ਪਰਿਵਾਰ ਇੱਥੇ ਆਏ ਤੇ ਉਹ ਜਗ੍ਹਾ ਦਾ ਪਹਿਲਾਂ ਨਾਂ ਇਹਨਾਂ ਨੇ ਕੀ ਰੱਖ ਦਿੱਤਾ ਭਾਰਤ ਦਾ? ਓਫੀਰ। ਵਚਨ ਦੇ ਵਿੱਚ ਲਿਖਿਆ, ਓਫੀਰ, ਹੀਰਾਮ ਦਾ ਬੇੜਾ ਜਿਹੜਾ ਓਫੀਰ ਤੋਂ ਸੋਨਾ ਲਿਆਉਂਦਾ ਸੀ, ਉਹ ਓਫੀਰ ਤੋਂ ਚੰਦਨ ਦੀ ਢੇਰ ਸਾਰੀ ਲੱਕੜੀ ਤੇ ਬਹੁਮੁੱਲੇ ਪਦਾਰਥ ਵੀ, ਚੰਦਨ ਦੀ ਲੱਕੜੀ ਤੇ ਵਚਨ ਕਹਿੰਦਾ ਬਹੁਮੁੱਲੇ ਪਦਾਰਥ ਵੀ ਲਿਆਇਆ ਗਿਆ। ਵੇਖੋ, ਆਪਣੇ ਇਸ ਦੇਸ਼ ਦੇ ਵਿੱਚ ਚੰਦਨ ਦੀ ਲੱਕੜੀ ਵੀ ਹੈ। ਹਾਲੇਲੂਇਆ। ਹੋਰ ਬਹੁਤ ਸਾਰੀਆਂ ਵਧੀਆ ਵਧੀਆ ਚੀਜ਼ਾਂ ਪਾਈਆਂ ਜਾਂਦੀਆਂ ਨੇ। ਫਿਰ ਅੱਗੇ ਅਸੀਂ ਵਚਨ ਪੜ੍ਹਾਂਗੇ। ਵੇਖੋ, ਵਚਨ ਪੜ੍ਹਾਂਗੇ ਅਸੀਂ ਪਹਿਲਾ ਰਾਜਾ 22 ਦੀ 48 ਵਿੱਚ ਲਿਖਿਆ, ਯਹੋਸ਼ਾਫਾਤ ਨੇ ਤਰਸੀਸੀ ਜਹਾਜ਼ ਬਣਾਏ ਜੋ ਉਹ ਸੋਨੇ ਦੇ ਲਈ ਓਫੀਰ ਨੂੰ ਜਾਣ, ਪਰ ਉਹ ਗਏ ਨਾ, ਕਿਉਂ ਜੋ ਉਹ ਜਹਾਜ਼ ਅਸ਼ਯੋਨ ਗਬਰ ਵਿੱਚ ਟੁੱਟ ਗਏ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਯਹੋਸ਼ਾਫਾਤ ਨੇ ਤਰਸੀਸੀ ਜਹਾਜ਼ ਬਣਾਏ ਜੋ ਓਫੀਰ ਤੋਂ ਸੋਨਾ ਲੈ ਕੇ ਆਉਣ। ਹਾਲੇਲੂਇਆ। ਸੋਨਾ ਕਿੱਥੋਂ ਜਾਂਦਾ ਸੀ? ਇਧਰੋਂ ਹੀ ਜਾਂਦਾ ਹੈ, ਕਿਉਂਕਿ ਜਦੋਂ ਸੁਲੇਮਾਨ ਦਾ ਮੰਦਰ ਤੇ ਸੁਲੇਮਾਨ ਦੀ ਹੈਕਲ ਸੁਲੇਮਾਨ ਰਾਜਾ ਖੁਦਾ ਦੀ ਹੈਕਲ ਨੂੰ ਤਿਆਰ ਕਰ ਰਿਹਾ ਹੈ, ਤੇ ਵੇਖੋ, ਜਿਹੜਾ ਸੋਨਾ ਜਾਂਦਾ ਹੈ, ਉਹ ਓਫੀਰ ਤੋਂ ਜਾਂਦਾ ਹੈ। ਓਫੀਰ ਕੌਣ ਸੀ? ਉਹ ਸੇਮ ਦੇ ਵੰਸ਼ ਦੇ ਵਿੱਚੋਂ ਜਿਹੜਾ ਪਹਿਲਾਂ ਭਾਰਤ ਦੇ ਵਿੱਚੋਂ ਬਾਈਬਲ ਦੇ ਅਨੁਸਾਰ ਆਇਆ ਹੈ। ਵੇਖੋ, ਇਹ ਜਿੰਨੀ ਵੀ ਗੱਲ ਕਰ ਰਿਹਾ ਮੈਂ ਬਾਈਬਲ ਦੇ ਅਨੁਸਾਰ ਕਰ ਰਿਹਾ ਕਿ ਜੋ ਬਾਈਬਲ ਦੇ ਵਿੱਚ ਲਿਖਿਆ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਅੱਗੇ ਪੜ੍ਹਦੇ ਹਾਂ, ਪਹਿਲਾ ਇਤਿਹਾਸ 1 ਦੀ 23 ਵਿੱਚ ਲਿਖਿਆ, ਓਫੀਰ, ਹਵੀਲਾ ਅਤੇ ਯੋਬਾਬ ਇਹ ਸਾਰੇ ਜਾਕਤਾਨ ਦੇ ਕੀ ਸੀ? ਪੁੱਤਰ ਸੀ। ਇਹ ਕਿਹਦੇ ਪੁੱਤਰ ਸੀ ਸਾਰੇ? ਓਫੀਰ, ਹਵੀਲਾ, ਯੋਬਾਬ, ਇਹ ਸਾਰੇ ਜਾਕਤਾਨ ਦੇ ਪੁੱਤਰ ਸੀ। ਉਹਨਾਂ ਦੇ ਵਿੱਚੋਂ ਓਫੀਰ ਹੀ ਇਸ ਭਾਰਤ ਦੇ ਵਿੱਚ ਆਇਆ ਹੈ। ਅੱਗੇ ਜਦੋਂ ਅਸੀਂ ਪਹਿਲਾ ਇਤਿਹਾਸ ਉਹਦੀ 29 ਦੀ 4 ਆਇਤ ਪੜ੍ਹਦੇ ਹਾਂ, ਅਰਥਾਤ 3000 ਸੋਨਾ ਓਫੀਰ ਤੋਂ ਅਤੇ 7000 ਕਦਾਰ ਖਰੀ ਹੋਈ ਚਾਂਦੀ ਸਥਾਨ ਦੀਆਂ ਕੰਧਾਂ ਤੇ ਮੜ੍ਹਨ ਦੇ ਲਈ, ਵੇਖੋ ਵਚਨ ਦੇ ਵਿੱਚ ਲਿਖਿਆ, 3000 ਕਤਾਰ ਸੋਨਾ ਅਫੀਰ ਤੋਂ, ਮਤਲਬ ਕਿ ਜਿਹੜਾ ਵਧੀਆ ਸੋਨਾ ਅਫੀਰ ਤੋਂ ਆਉਂਦਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਰਤ ਸਾਡਾ ਕੀ? ਸੋਨੇ ਦੀ ਚਿੜੀ ਆ। ਇੱਥੋਂ ਹੀ ਜਿਹੜਾ ਸੋਨਾ ਜਾਂਦਾ ਸੀ ਜਹਾਜ਼ਾਂ ਦੇ ਵਿੱਚ, ਜਿਹੜੇ ਯਹੋਸ਼ਾਫਾਤ, ਕੌਣ ਸੀ? ਯਹੋਸ਼ਾਫਾਤ ਹੀ ਆਸਾ ਦਾ ਬੇਟਾ। ਹਾਲੇਲੂਇਆ। ਜਿਹੜਾ ਖੁਦਾ ਦੇ ਲਈ ਖੁਦਾ ਦਾ ਬੜਾ ਅਣਖੀ। ਹਾਲੇਲੂਇਆ। ਤੇ ਅਫੀਰ ਤੋਂ ਹੀ ਉਹ ਸੋਨਾ ਮੰਗਵਾਉਂਦਾ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਪੜ੍ਹਦੇ ਹਾਂ ਅੱਗੇ ਦੂਜਾ ਇਤਿਹਾਸ 8 ਦੀ 18 ਵਿੱਚ ਲਿਖਿਆ, ਅਤੇ ਹਿਰਾਮ ਨੇ ਆਪਣੇ ਨੌਕਰਾਂ ਦੇ ਹੱਥ ਜਹਾਜ਼ ਉੱਤੇ ਉਹ ਮਲਾਹ ਜੋ ਸਮੁੰਦਰ ਤੋਂ ਵਾਕਫ ਸਨ, ਉਸ ਦੇ ਕੋਲ ਭੇਜੇ। ਉਹ ਸੁਲੇਮਾਨ ਦੇ ਨੌਕਰਾਂ ਦੇ ਨਾਲ ਅਫੀਰ ਵਿੱਚ ਆਏ ਅਤੇ ਉੱਥੇ 675 ਮਣ ਸੋਨਾ ਲੈ ਕੇ ਸੁਲੇਮਾਨ ਪਾਤਸ਼ਾਹ ਦੇ ਕੋਲੋਂ ਗਏ। ਕਿੰਨਾ ਸੋਨਾ ਲੈ ਕੇ ਗਏ? 675 ਮਣ ਅਫੀਰ ਤੋਂ ਸੋਨਾ ਲੈ ਕੇ ਗਏ। ਹਾਲੇਲੂਇਆ, ਹਾਲੇਲੂਇਆ। ਵੇਖੋ, ਅੱਗੇ ਹੋਰ ਵੀ ਵਚਨ ਹੈ। ਜਦੋਂ ਅਸੀਂ ਦੂਜਾ ਇਤਿਹਾਸ 9 ਦੀ 10 ਆਇਤ ਪੜ੍ਹਦੇ ਹਾਂ, ਅਤੇ ਹਿਰਾਮ ਦੇ ਨੌਕਰ ਅਤੇ ਸੁਲੇਮਾਨ ਦੇ ਨੌਕਰ ਜੋ ਅਫੀਰ ਤੋਂ ਸੋਨਾ ਲਿਆਉਂਦੇ ਸਨ, ਉਹ ਚੰਦਨ ਦੀ ਲੱਕੜੀ ਤੇ ਬਹੁਮੁੱਲੇ ਪੱਥਰ ਵੀ ਲਿਆਉਂਦੇ ਸਨ। ਹਾਲੇਲੂਇਆ। ਵੇਖੋ, ਚੰਦਨ ਦੀ ਲੱਕੜੀ ਤੇ ਵਚਨ ਦੇ ਵਿੱਚ ਲਿਖਿਆ ਕਿ ਸੋਨਾ ਤੇ ਪੱਥਰ ਵੀ ਬਹੁਮੁੱਲੇ ਲਿਆਉਂਦੇ ਸਨ। ਅੱਗੇ ਜਦੋਂ ਵਚਨ ਪੜ੍ਹਦੇ ਹਾਂ, ਅਯੂਬ ਦੀ ਪੁਸਤਕ ਉਹਦਾ 22 ਦੀ 24 ਦੇ ਵਿੱਚ ਲਿਖਿਆ, ਜੇ ਤੂੰ ਆਪਣਾ ਸੋਨਾ ਮਿੱਟੀ ਵਿੱਚ, ਸਗੋਂ ਅਫੀਰ ਦਾ ਸੋਨਾ ਨਦੀਆਂ ਦੇ ਪੱਥਰ ਦੇ ਵਿੱਚ ਪਾ ਦੇਵੇਂ। ਹਾਲੇਲੂਇਆ। ਕਹਿੰਦਾ, ਜੇ ਤੂੰ ਆਪਣਾ ਸੋਨਾ ਮਿੱਟੀ ਵਿੱਚ ਤੇ ਸਗੋਂ ਅਫੀਰ ਦਾ ਸੋਨਾ, ਅਫੀਰ ਦਾ ਨਾਮ ਵੇਖੋ, ਅਫੀਰ ਦਾ ਸੋਨਾ ਨਦੀਆਂ ਦੇ ਪੱਥਰਾਂ ਦੇ ਵਿੱਚ ਪਾ ਦੇਵੇਂ। ਹਾਲੇਲੂਇਆ। ਅੱਗੇ ਵੇਖੋ, ਵਚਨ ਦੇ ਵਿੱਚ ਅਯੂਬ ਦੀ ਪੁਸਤਕ ਉਹਦਾ 28 ਦੀ 16 ਵਿੱਚ ਲਿਖਿਆ, ਅਫੀਰ ਦੇ ਸੋਨੇ ਤੋਂ ਉਹਦੀ ਕੀਮਤ ਭਰ ਨਹੀਂ ਹੁੰਦੀ, ਨਾ ਬਹੁਮੁੱਲੇ ਸੁਲੇਮਾਨੀ ਪੱਥਰਾਂ ਤੋਂ ਨੀਲਮ ਦੀ। ਅਫੀਰ ਦਾ ਸੋਨਾ, ਮਤਲਬ ਕਿ ਜਿਹੜਾ ਭਾਰਤ ਦਾ ਸੋਨਾ ਹੀ ਬੜਾ ਵਧੀਆ ਤੇ ਬੜਾ ਕੀਮਤੀ ਹੀ ਹੈ। ਹਾਲੇਲੂਇਆ। ਅਫੀਰ ਦਾ ਸੋਨਾ, ਬਾਰ-ਬਾਰ ਅਫੀਰ ਦਾ ਨਾਂ ਆਉਂਦਾ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ ਉਹਦਾ 45 ਦੀ 9 ਦੇ ਵਿੱਚ ਲਿਖਿਆ, ਤੇਰੀਆਂ ਪਤਵੰਤ ਇਸਤਰੀਆਂ ਵਿੱਚੋਂ ਰਾਜਕੁਮਾਰੀਆਂ ਵੀ ਹਨ। ਤੇਰੀ ਰਾਣੀ ਤੇਰੇ ਸੱਜੇ ਹੱਥ ਉੱਤੇ ਅਫੀਰ ਦੇ ਸੋਨੇ ਦੇ ਨਾਲ ਸ਼ਿੰਗਾਰ ਲਾ ਕੇ ਖੜ੍ਹੀ ਹੈ। ਕਹਿੰਦਾ, ਰਾਣੀ ਤੇਰੇ ਸੱਜੇ ਹੱਥ ਤੇ ਅਫੀਰ ਦੇ ਸੋਨੇ ਦੇ ਨਾਲ ਸ਼ਿੰਗਾਰ ਲਾ ਕੇ ਖੜ੍ਹੀ ਹੈ। ਕਿਹਦੇ ਸੋਨੇ ਦੇ ਨਾਲ? ਅਫੀਰ ਦੇ ਸੋਨੇ ਦੇ ਨਾਲ ਸ਼ਿੰਗਾਰ ਲਾ ਕੇ ਖੜ੍ਹੀ ਹੈ। ਅੱਗੇ ਜਦੋਂ ਅਸੀਂ ਯਸ਼ਾਇਆ ਨਬੀ ਦੀ ਪੁਸਤਕ ਉਹਦਾ 13 ਦੀ 12 ਵਿੱਚ ਪੜ੍ਹਦੇ ਹਾਂ, ਮੈਂ ਲੋਕਾਂ ਨੂੰ ਕੁੰਦਨ ਸੋਨੇ ਨਾਲੋਂ ਅਤੇ ਮਨੁੱਖ ਨੂੰ ਅਫੀਰ ਦੇ ਸੋਨੇ ਨਾਲ ਦੁਰਲੱਭ ਬਣਾਵਾਂਗਾ। ਇਸ ਜਗ੍ਹਾ ਤੇ ਪ੍ਰਭੂ ਵੇਖੋ ਕਹਿ ਰਿਹਾ ਕਿ ਮੈਂ ਮਨੁੱਖ ਨੂੰ ਕੁੰਦਨ ਸੋਨੇ ਦੇ ਨਾਲੋਂ, ਸਗੋਂ ਮਨੁੱਖ ਨੂੰ ਅਫੀਰ ਦੇ ਸੋਨੇ ਦੇ ਨਾਲੋਂ ਵੀ ਦੁਰਲੱਭ ਬਣਾਵਾਂਗਾ। ਹਾਲੇਲੂਇਆ। ਵੇਖੋ, ਉਸ ਤੋਂ ਬਾਅਦ ਕੀ ਦੇਸ਼ ਦਾ ਨਾਂ ਹੋਇਆ? ਉਸ ਤੋਂ ਬਾਅਦ ਵੇਖੋ, ਦੂਜਾ ਨਾਂ ਰੱਖਿਆ ਗਿਆ ਉਫਾਜ। ਹਾਲੇਲੂਇਆ। ਕਿਉਂਕਿ ਸਮਾਂ ਨਿਕਲ ਗਿਆ। ਫਿਰ ਉਸ ਤੋਂ ਬਾਅਦ ਕੋਈ ਵੇਖੋ, ਉਹਦੇ ਵੰਸ਼ ਵਿੱਚੋਂ ਕੋਈ ਪੈਦਾ ਹੋਊਗਾ ਉਫਾਜ ਨਾਂ ਦਾ ਮਨੁੱਖ। ਹਾਲੇਲੂਇਆ। ਵੇਖੋ, ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਉਫਾਜ ਦਾ ਨਾਂ ਕਿੱਥੇ ਆਉਂਦਾ ਹੈ? ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਯਿਰਮੀਯਾਹ ਨਬੀ ਦੀ ਕਿਤਾਬ, ਉਹਦਾ 10 ਬਾਬ, ਉਹਦੀ 9 ਆਇਤ ਵਿੱਚ ਲਿਖਿਆ, ਤਰਸੀਸੀ ਸ਼ਹਿਰ ਦੀ ਕੁੱਟੀ ਹੋਈ ਚਾਂਦੀ, ਉਫਾਜ ਸ਼ਹਿਰ ਤੋਂ ਸੋਨਾ ਲਿਆਇਆ ਜਾਂਦਾ ਸੀ ਤੇ ਉਹ ਮਿਸਤਰੀ ਦਾ ਸਰਾਫ ਦੇ ਹੱਥਾਂ ਦਾ ਕੰਮ ਹੈ। ਉਹਦੀ ਪੁਸ਼ਾਕ ਨੀਲੀ ਅਤੇ ਬੈਂਗਣੀ ਤੇ ਸਾਰੇ ਬੁੱਧਵਾਨਾਂ ਦਾ ਕੰਮ ਹੈ। ਹਾਲੇਲੂਇਆ। ਵੇਖੋ, ਕਿੱਥੋਂ ਸੋਨਾ ਲਿਆਇਆ ਜਾਂਦਾ ਸੀ? ਉਫਾਜ ਤੋਂ। ਮੁੜ ਕੇ ਨਾਂ ਕੀ ਰੱਖਿਆ ਗਿਆ? ਉਫਾਜ। ਉਫਾਜ ਤੋਂ ਮੁੜ ਕੇ ਫਿਰ ਕਹਿੰਦਾ, ਵਚਨ ਕਹਿੰਦਾ ਕਿ ਸੋਨਾ ਲਿਆਇਆ ਜਾਂਦਾ ਹੈ। ਪਰ ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਦਾਨੀਏਲ ਨਬੀ ਦੀ ਪੁਸਤਕ ਉਹਦਾ 10 ਦੀ 5 ਵਿੱਚ ਲਿਖਿਆ, ਮੈਂ ਅੱਖਾਂ ਚੁੱਕ ਕੇ ਦੇਖਿਆ ਤਾਂ ਕੀ ਵੇਖਦਾ ਕਿ ਜੋ ਇੱਕ ਮਨੁੱਖ ਸੂਤੀ ਕੱਪੜੇ ਪਾਏ ਹੋਏ, ਜਿਹਦੇ ਲੱਕ ਦੇ ਨਾਲ ਉਫਾਜ ਦੇ ਕੁੰਦਨ ਸੋਨੇ ਦੀ ਪੇਟੀ ਬੰਨ੍ਹੀ ਹੈ, ਖੜੇ ਵੇਖਿਆ। ਕਿਹਦੀ? ਉਫਾਜ ਦੇ ਕੁੰਦਨ ਸੋਨੇ ਦੀ ਪੇਟੀ ਹੋਈ ਬੰਨ੍ਹੀ, ਕਹਿੰਦਾ ਮੈਂ ਉਹਦੇ ਲੱਕ ਦੇ ਨਾਲ ਉਹਨੂੰ ਵੇਖਿਆ। ਕੌਣ ਕਹਿ ਰਿਹਾ ਇਸ ਜਗ੍ਹਾ ਤੇ? ਪ੍ਰਭੂ ਦਾ ਦਾਸ ਦਾਨੀਏਲ। ਹਾਲੇਲੂਇਆ। ਉਸ ਤੋਂ ਬਾਅਦ ਵੇਖੋ, ਭਾਰਤ ਦਾ ਕੀ ਨਾਂ ਰੱਖਿਆ ਗਿਆ? ਹਿੰਦ। ਹਾਲੇਲੂਇਆ। ਉਸ ਤੋਂ ਬਾਅਦ ਵੇਖੋ, ਹਿੰਦ ਨਾਂ ਰੱਖਿਆ ਗਿਆ। ਹਾਲੇਲੂਇਆ। ਇਹ ਵੇਖੋ ਕਦੋਂ ਰੱਖਿਆ ਗਿਆ? ਤਕਰੀਬਨ ਪ੍ਰਭੂ ਯਿਸੂ ਮਸੀਹ ਤੋਂ 427 ਸਾਲ ਪਹਿਲਾਂ। ਹਾਲੇਲੂਇਆ। ਉਹਦੇ ਲਈ ਵੇਖੋ, ਅਸੀਂ ਵਚਨ ਪੜ੍ਹਾਂਗੇ ਐਸਤਰ ਦੀ ਕਿਤਾਬ, ਉਹਦਾ 1 ਬਾਬ, ਉਹਦੀ 1 ਆਇਤ ਵਿੱਚ ਲਿਖਿਆ, ਅਹਸ਼ਵੇਰੋਸ਼ ਰਾਜੇ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੋਇਆ, ਇਹ ਉਹ ਅਹਸ਼ਵੇਰੋਸ਼ ਹੈ ਜਿਹੜਾ ਭਾਰਤ ਤੋਂ ਕੂਸ਼ ਦੇਸ਼ ਤੱਕ 127 ਸੂਬਿਆਂ ਦੇ ਉੱਤੇ ਰਾਜ ਕਰਦਾ ਹੈ। ਹਾਲੇਲੂਇਆ। ਕਿੱਥੋਂ ਤੱਕ ਰਾਜ ਕਰਦਾ ਹੈ? ਭਾਰਤ ਤੋਂ ਲੈ ਕੇ ਇਥੋਪੀਆ ਤੱਕ 127 ਸੂਬਿਆਂ ਦੇ ਉੱਤੇ ਇਹ ਅਹਸ਼ਵੇਰੋਸ਼ ਰਾਜ ਕਰਦਾ ਹੈ। ਹਾਲੇਲੂਇਆ, ਹਾਲੇਲੂਇਆ। ਵੇਖੋ, ਇੱਕ ਵਚਨ ਦੇ ਵਿੱਚ ਲਿਖਿਆ ਹਿੰਦ ਤੋਂ, ਮਤਲਬ ਭਾਰਤ ਦਾ ਨਾਂ ਦੱਸਿਆ ਪਹਿਲਾਂ, ਪੁਰਾਣੀ ਬਾਈਬਲ ਵਿੱਚ ਹਿੰਦ ਹੈ ਇਹਦਾ ਨਾਂ। ਹਿੰਦ ਤੋਂ ਲੈ ਕੇ ਕਹਿੰਦਾ ਇਥੋਪੀਆ ਤੱਕ ਇਹ ਰਾਜਾ ਰਾਜ ਕਰਦਾ ਹੈ। ਇਸ ਰਾਜੇ ਨੂੰ ਤੁਸੀਂ ਨੈਟ ਦੇ ਉੱਤੇ ਵੀ ਸਰਚ ਕਰ ਸਕਦੇ, ਅਹਸ਼ਵੇਰੋਸ਼ ਰਾਜਾ ਲਿਖ ਕੇ ਗੂਗਲ ਤੇ ਸਰਚ ਕਰਨਾ, ਤੁਹਾਨੂੰ ਇਹਦੀ ਸਾਰੀ ਹਿਸਟਰੀ ਮਿਲ ਜਾਵੇਗੀ, ਕਿਉਂਕਿ ਬਾਈਬਲ ਦਾ ਇੱਕ ਇੱਕ ਵਚਨ ਕੀ ਆ? ਸੱਚਾ ਹੈ। ਹਾਲੇਲੂਇਆ। ਤੇ ਅਹਸ਼ਵੇਰੋਸ਼ ਰਾਜਾ ਤੁਸੀਂ ਚੈੱਕ ਕਰ ਸਕਦੇ ਜੇ ਗੂਗਲ ਦੇ ਉੱਤੇ। ਐਸਤਰ ਦਾ ਨਾਮ ਹੀ ਤੁਸੀਂ ਗੂਗਲ ਦੇ ਉੱਤੇ ਜਦੋਂ ਜਾਓਗੇ ਹਿਸਟਰੀ ਦੇ ਵਿੱਚ ਤੇ ਚੈੱਕ ਕਰੋਗੇ, ਕਿਉਂਕਿ ਐਸਤਰ ਕੀ ਸੀ? ਉਹਦੀ ਰਾਣੀ, ਜਿਹੜੀ ਇਬਰਾਨੀ ਔਰਤ ਸੀ। ਹਾਲੇਲੂਇਆ। ਤੇ ਵੇਖੋ, ਵਚਨ ਕਹਿੰਦਾ ਕਿ ਇਹ ਭਾਰਤ ਤੋਂ ਲੈ ਕੇ ਤੇ ਇਥੋਪੀਆ ਤੱਕ 127 ਸੂਬਿਆਂ ਦੇ ਉੱਤੇ ਅਹਸ਼ਵੇਰੋਸ਼ ਰਾਜਾ ਰਾਜ ਕਰਦਾ ਹੈ। ਹਾਲੇਲੂਇਆ। ਕਿਉਂਕਿ ਖੁਦਾ ਨੇ ਇਹਨੂੰ ਰਾਜ ਬਖਸ਼ਿਆ ਸੀ, ਭਾਰਤ ਤੋਂ ਲੈ ਕੇ ਇਥੋਪੀਆ ਤੱਕ ਇਹਦੇ ਕੋਲੋਂ ਸਾਰਾ ਰਾਜ ਸੀ। ਹਾਲੇਲੂਇਆ। ਵੇਖੋ, ਇਹਦੇ ਉੱਤੇ ਦੂਸਰੀਆਂ ਫਿਲਮਾਂ ਵੀ, ਹਾਲੀਵੁੱਡ ਦੀਆਂ ਫਿਲਮਾਂ ਵੀ ਬਣੀਆਂ। ਹਾਲੇਲੂਇਆ। ਵੇਖੋ, ਦੂਸਰਾ ਅਸੀਂ ਫਿਰ ਅਸਤਰ ਦੀ ਕਿਤਾਬ 8 ਦੀ 9 ਆਇਤ ਜਦੋਂ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਉਸ ਸਮੇਂ ਅਰਥਾਤ ਸੀਵਾਨ ਨਾਮਕ ਤੀਸਰੇ ਮਹੀਨੇ ਦੀ 23ਵੀਂ ਤਰੀਕ ਨੂੰ ਰਾਜਾ ਦੇ ਲਿਖਾਰੀ ਬੁਲਾਏ ਗਏ ਅਤੇ ਮਰਕਦਈ ਦੇ ਹੁਕਮਾਂ ਅਨੁਸਾਰ ਯਹੂਦੀਆਂ ਦੇ ਲਈ ਅਤੇ ਹਾਕਮਾਂ ਅਤੇ ਪ੍ਰਧਾਨਾਂ ਲਈ ਅਤੇ ਹਿੰਦੁਸਤਾਨ ਤੋਂ ਲੈ ਕੇ ਕੂਸ਼ ਤੱਕ 127 ਸੂਬੇ ਦੇ ਸਾਰੇ ਹਾਕਮਾਂ ਪ੍ਰਧਾਨਾਂ ਲਈ, ਹਰ ਇੱਕ ਸੂਬੇ ਦੇ ਲਈ ਇਹ ਲਿਖਤ ਹਰ ਇੱਕ ਜਾਤੀ ਦੇ ਲੋਕਾਂ ਦੀ ਭਾਸ਼ਾ ਦੇ ਵਿੱਚ, ਯਹੂਦੀਆਂ ਨੂੰ ਉਹਨਾਂ ਦੀ ਲਿਖਤ ਅਤੇ ਭਾਸ਼ਾ ਦੇ ਵਿੱਚ ਲਿਖਿਆ ਗਿਆ। ਵੇਖੋ, ਇਹ ਉਸ ਸਮੇਂ ਲਿਖਤ ਲਿਖਾਈ ਜਦੋਂ ਅਹਸ਼ਵੇਰੋਸ ਰਾਜੇ ਨੇ, ਕੁਝ ਉਹਦੇ ਜਿਹੜੇ ਪ੍ਰਧਾਨ ਸੀ, ਉਹਨਾਂ ਨੇ ਯਹੂਦੀਆਂ ਦੇ ਵਿਰੁੱਧ ਰਾਜੇ ਨੂੰ ਪ੍ਰੇਰਿਆ ਕਿ ਇਹ ਲੋਕ ਸਾਡੇ ਖੁਦਾ ਦੀ ਉਪਾਸਨਾ ਨਹੀਂ ਕਰਦੇ ਤੇ ਤੂੰ ਇੱਕ ਚਿੱਠੀ ਲਿਖ ਤੇ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਭਾਰਤ ਤੋਂ ਲੈ ਕੇ ਤੇ ਇਥੋਪੀਆ ਤੱਕ ਅਹਸ਼ਵੇਰੋਸ ਰਾਜ ਕਰ ਰਿਹਾ ਸੀ। ਤੇ ਉਹਨੇ ਕਿਹਾ ਕਿ ਤੂੰ ਇੱਕ ਚਿੱਠੀ ਲਿਖ ਕੇ ਜਿਸ ਜਿਸ ਜਗ੍ਹਾ ਤੇ ਜਿਸ ਜਿਸ ਦੇਸ਼ ਦੇ ਵਿੱਚ ਯਹੂਦੀ ਬੈਠੇ ਨਾ, ਇਹ ਸਾਰੇ ਮਾਰੇ ਜਾਣ। ਭਾਰਤ ਤੋਂ ਲੈ ਕੇ ਤੇ ਵਚਨ ਦੇ ਵਿੱਚ ਲਿਖਿਆ ਕਿ ਸਾਰਿਆਂ ਦੇਸ਼ਾਂ ਦੇ ਵਿੱਚ, ਇਸ ਜਗ੍ਹਾ ਤੇ ਭਾਰਤ ਦਾ ਵੀ ਨਾਂ ਆਉਂਦਾ ਹੈ। ਹਾਲੇਲੂਇਆ। ਵੇਖੋ, ਇਹ ਹੀ ਬਾਈਬਲ ਦੇ ਅਨੁਸਾਰ ਜਿਹੜਾ ਹੀ ਭਾਰਤ ਦਾ ਨਾਮ ਕਿੱਦਾਂ ਜਾਣਿਆ ਜਾਂਦਾ ਹੈ। ਵੇਖੋ, ਇਹ ਅਸੀਂ ਗੱਲ ਕੀਤੀ ਪਵਿੱਤਰ ਬਾਈਬਲ ਦੇ ਅਨੁਸਾਰ। ਹਾਲੇਲੂਇਆ। ਜਿੱਦਾਂ ਬਾਈਬਲ ਦੇ ਵਿੱਚ ਲਿਖਿਆ, ਉਦਾਂ ਹੀ ਅਸੀਂ ਗੱਲ ਕੀਤੀ। ਹਾਲੇਲੂਇਆ। ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਸਭ ਤੋਂ ਸੋਨਾ ਜਿਹੜਾ ਭਾਰਤ ਦੇ ਵਿੱਚ ਹੀ, ਕਿਉਂਕਿ ਭਾਰਤ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਹੈ। ਹਾਲੇਲੂਇਆ। ਤੇ ਪ੍ਰਭੂ ਤੁਹਾਨੂੰ ਇਸ ਪੜ੍ਹੇ ਵਚਨ ਦੇ ਉੱਤੇ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।